ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਸ਼ੁਰੂਆਤ ਹੋ ਰਹੀ ਹੈ ਸਵੇਰ ਦੇ 7 ਵੀ ਨਹੀਂ ਹਜੇ ਤਾਂ ਵੱਜੇ ਆ, ਮਤਲਬ ਕਿ ਕਿੰਨਾ ਟਾਈਮ ਹੋਇਆ? 6 ਵਜੇ ਤੋਂ, 6:15, 6:15 ਵਜੇ ਤੋਂ।
6:45।
ਤੇ ਅਵਨੀਤ ਦਾ ਮੈਂ ਆਹ ਹੋਮਵਰਕ ਕਰਦੀ ਪਈ ਆ ਲੈਫਟ ਹੈਂਡ ਦਾ,
ਤੂੰ ਕਾਹਨੂੰ ਕਰਦੀ ਆ?
ਕਿਉਂਕਿ ਇਹਨੇ ਕੀਤਾ ਨਹੀਂ ਸੀਗਾ ਕੱਲ, ਪੈਨਸਲ ਨਹੀਂ ਸੀਗੀ, ਫਿਰ ਅੱਜ ਹੁਣੇ ਸਵੇਰੇ ਲਿਆਂਦੀ ਪੈਨਸਲ
ਅਗਲੀ ਕਹਿੰਦੀ ਫਿਰ ਮੈਂ ਛੁੱਟੀ ਕਰਨੀ, ਮੇਰਾ ਕੰਮ ਨਹੀਂ ਹੋਇਆ।
ਅਗਲੀ ਕਹਿੰਦੀ ਤੈਨੂੰ ਮੈਡਮ ਕਹਿੰਦੀ, ਮੈਡਮ ਨੂੰ ਮੈਂ ਪੁੱਛਦੀ ਆ, ਕਹਿੰਦੀ ਕੰਮ
ਦੁਕਾਨ ਖੋਲ ਕੇ। ਕਹਿੰਦੀ ਮੈਡਮ ਕਹਿੰਦੇ ਜੇ ਨਾ ਕੰਮ ਹੋਇਆ ਛੁੱਟੀ ਕਰ ਲਈ। ਆਪਾਂ ਵੀ ਆਪਣੀ ਜ਼ਬਾਨ ਤੇ ਪੱਕੇ, ਆਪਾਂ ਵੀ ਤੋਰ ਕੇ ਹਟਣੀ ਆ।
ਕਿਤੇ ਅਰਮਾਨ ਨੇ ਮੈਂ ਵੀ ਦੇ ਕੇ ਰਾਤ ਨੂੰ ਉਹ ਪਤਾ ਤੈਨੂੰ ਕਰੂਗਾ ਤੂੰ।
ਮੇਰਾ ਵੀ
ਤੇ ਕਹਿੰਦੀ ਰੋਟੀ ਨਹੀਂ ਹੈ।
ਜੀ ਮੀਂਹ ਪੈ ਗਿਆ, ਮੀਂਹ ਪੈ ਗਿਆ, ਮੀਂਹ ਪੈ ਗਿਆ, ਮੀਂਹ ਪੈ ਗਿਆ ਅੱਜ। ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਠੰਡਾ ਹੋ ਗਿਆ ਮੌਸਮ ਦੇਖੋ। ਓ ਵਾਹ ਵਾਹ ਵਾਹ। ਮੈਂ ਕਰਕੇ ਹਟੀ ਆ ਕਰੇਲੇ, ਕਰੇਲੇ ਬਣਾਉਣੇ ਆ ਅੱਜ। ਕੱਲ ਮੈਂ ਕਰਕੇ ਰੱਖਿਆ ਸੀਗੇ, ਫਿਰ ਮੈਂ ਬਣਾਏ ਨਹੀਂ ਰਾਤੀ, ਕਿਉਂਕਿ ਕੱਲ ਅਸੀਂ ਦਾਲ ਬਣਾ ਲਈ ਸੀਗੀ, ਉਸ ਕਰਕੇ। ਹੁਣ ਫਿਰ ਮੈਂ ਕਰੇਲਿਆਂ ਦਾ ਮਟੀਰੀਅਲ ਤਿਆਰ ਕੀਤਾ ਆ। ਗ੍ਰਾਈਂਡ ਕੀਤੇ ਮੈਂ ਪਿਆਜ਼, ਪੰਜ ਸੱਤ ਕੁ ਪਿਆਜ਼ ਸੀਗੇ, ਦੋ ਤਿੰਨ ਕੁ ਕਲੀਆਂ ਸੀਗੀਆਂ ਲਸਣ ਦੀਆਂ, ਉਹ ਵੀ ਵਿੱਚ ਹੀ ਗ੍ਰਾਈਂਡ ਕਰ ਲਿਆ, ਮਿਰਚਾਂ ਗ੍ਰਾਈਂਡ ਕਰ ਲਈਆਂ ਤੇ ਵਿੱਚ ਇੰਨਾ ਕੁ ਅਚਾਰ ਪਾ ਲਾ। ਅੰਬੀ ਤੋੜਨੀ ਸੀਗੀ, ਅੰਬੀ ਸਾਨੂੰ ਮਿਲੀ ਨਹੀਂ ਹੈਗੀ ਆ, ਤੇ ਤਾਂ ਕਰਕੇ ਅਸੀਂ ਤੋੜੀ ਵੀ ਨਹੀਂ ਆ, ਕਿਉਂਕਿ ਸਾਹਮਣੇ ਕਿਸੇ ਦੇ ਅਸੀਂ ਤੋੜੀ ਨਹੀਂ ਹੈਗੀ, ਏਦਾਂ ਨਹੀਂ ਅਸੀਂ ਤੋੜਦੇ ਕਿਸੇ ਦੇ। ਤੇ ਤਾਂ ਫਿਰ ਅਸੀਂ ਹੁਣ ਲੱਗੇ ਆ, ਮੈਂ ਬਣਾਉਣ ਲੱਗੀ ਆ ਕਰੇਲੇ। ਬਾਹਰ ਮੀਂਹ ਬਹੁਤ ਪੈਂਦਾ ਪਿਆ। ਅਵਨੀਤ ਭੇਜਤਾ ਸੀਗਾ ਮੈਂ ਸਵੇਰੇ ਸਕੂਲ, ਅਵਨੀਤ ਚਲ ਗਈ ਸੀਗੀ ਸਕੂਲ। ਅਵਨੀਤ ਦੇ ਪਾਪਾ ਵੀ ਗਏ ਉਹ ਕੰਮ ਤੇ, ਉਹਨੇ ਕੱਦੂ ਕਰਨਾ ਸੀਗਾ। ਤੇ ਭੂਆ ਵੀ ਇੱਥੇ, ਭੂਆ ਪਤਾ ਪੱਠੇ ਲੈ ਆਈ ਕਿ ਨਹੀਂ ਲੈ ਆਈ, ਉਹਦਾ ਹੈਗੀ ਆ ਗਈ ਉਹ ਆ ਉਹ ਅੰਦਰ। ਤੇ ਮੈਂ ਕਿਹਾ ਜਾਂ ਤੂੰ ਮੈਨੂੰ ਅਚਾਰ ਕੱਢ ਕੇ ਦੇ, ਜਿਹੜਾ ਅਸੀਂ ਹੁਣ ਪਾਇਆ ਸੀਗਾ ਹਨਾ, ਜਿਹੜਾ ਤਾਜ਼ਾ ਹੁਣੇ ਪਾਇਆ ਸੀਗਾ ਉਹ ਵਾਲਾ ਕੱਢ ਕੇ, ਜਿਹੜਾ ਪਹਿਲਾਂ ਆ ਉਹ ਨਾ ਮੈਂ ਕਿਹਾ ਦੇਈ ਮੈਨੂੰ ਕੱਢ ਕੇ। ਹੁਣ ਮੈਂ ਕਿਹਾ ਦੇ ਮੈਨੂੰ ਕੱਢ ਕੇ, ਫਿਰ ਉਹ ਕੱਢਦੀ ਪਈ ਆ। ਹੁਣ ਫਿਰ ਮੈਂ ਉਹਨੂੰ ਫਰਾਈ ਕਰੂੰਗੀ ਕਰੇਲਿਆਂ ਨੂੰ। ਫਰਾਈ ਕਰਨ ਤੋਂ ਬਾਅਦ ਫਿਰ ਉਹਦੇ ਵਿੱਚ ਮਟੀਰੀਅਲ ਫਰਾਈ ਕਰੂੰਗੀ ਉਹਨੇ ਤੇਲ 'ਚ। ਉਹ ਫਰਾਈ ਕਰਕੇ ਫਿਰ ਮੈਂ ਵਿੱਚ ਫਿਲਿੰਗ ਹੋ ਗਿਆ ਮਟੀਰੀਅਲ, ਫਿਰ ਮੈਂ ਉਹ ਕਰੂੰਗੀ ਬਾਅਦ 'ਚ। ਮੀਂਹ ਦੇਖੋ ਅੱਜ ਕਿੰਨਾ ਪੈ ਰਿਹਾ। ਵਾਓ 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 ਵਾਓ। ਸਾਨੂੰ ਉਮੀਦ ਨਹੀਂ ਸੀਗੀ ਵੀ ਮੀਂਹ ਅੱਜ ਪਾਊਗਾ, ਜੇ ਹਿਸਾਬ ਦਾ ਸੀਗਾ ਨਾ ਫਿਰ ਮੌਸਮ ਲੱਗਦਾ ਨਹੀਂ ਮੀਂਹ ਪਊਗਾ। ਜਦੋਂ ਉੱਧਰੋਂ ਬੱਦਲ ਆਇਆ ਨਾ, ਫਿਰ ਉਸ ਤੋਂ ਬਾਅਦ ਮੀਂਹ ਪੈਣ ਲੱਗਾ। ਲੈ ਲਓ ਲਾਈਟ ਵੀ ਚੱਲ ਗਈ, ਫੋਨ ਨੂੰ ਚਾਰਜਿੰਗ ਤੇ ਲਾਉਣਾ ਸੀਗਾ। ਹਾਏ ਹੁਣ ਤਾਂ ਕੋਈ ਨਾ, ਬੈਟਰੀ ਹੈਗੀ ਆ, ਤੁਹਾਨੂੰ ਬਾਅਦ ਚ ਲਾ ਲਵਾਂਗੇ। ਤੇ ਆਹ ਦੇਖੋ ਵਾਓ, ਪਾਣੀ ਪਾਣੀ ਹੋ ਗਿਆ, ਚਿਕੜ ਚਿਕੜ ਹੋ ਗਿਆ, ਚਿਕੜ ਚਿਕੜ। ਆਹ ਦੇਖੋ ਤਾਂ ਚੁੱਲ੍ਹਾ ਸਾਡਾ ਵਿਚਾਰਾ, ਇਹ ਵਿਚਾਰੇ ਦੀ ਆਤਮਾ ਹੈ ਨਹੀਂ, ਆਤਮਾ ਮਰੀ ਪਈ ਆ। ਮੈਂ ਤੁਹਾਨੂੰ ਦਿਖਾਣੀ ਆ। ਆਹ ਲੱਗੀ ਉਹ ਵਿੱਚੋਂ ਕੱਢਣ ਭੂਆ। ਹੁਣ ਮੈਂ ਬਣਾ ਕੇ। ਆਹ ਸੀਗੀ ਜੀ ਮੇਰੇ ਇੰਨੇ ਕੁ ਮਤਲਬ ਕਰੇਲੇ, ਕੱਲ੍ਹ ਤਾਂ ਲੱਗਦੇ ਸੀ ਵੱਡੇ, ਅੱਜ ਇੰਨੇ ਕੁ ਹੋ ਗਏ ਫਰਾਈ ਕਰਕੇ। ਆਇਆ ਜੀ ਮੇਰਾ ਤੜਕਾ ਭੁੰਨ ਹੋਣ ਲੱਗ ਗਿਆ। ਇਹ 'ਚ ਮੈਂ ਸਾਰਾ ਕੁਛ। ਆ ਦੇਖੋ ਜੀ, ਮੀਂਹ ਵੀ ਹਟ ਗਿਆ, ਪਰ ਗਰਮੀ ਇੰਨੀ ਹੋਈ ਪਈ ਆ ਨਾ ਜਿਹੜੀ ਨਾ ਪੁੱਛੋ। ਮੀਂਹ ਵੀ ਹਟ ਗਿਆ ਹੁਣ ਤਾਂ। ਕਿਆ ਕਰੀਏ, ਉਹ ਰਹਿੰਦੇ ਦੋ ਕੁ ਭਾਂਡੇ ਧੋਣੇ ਵਾਲੇ ਆ, ਜਿਹਨੂੰ ਧੋਣੇ ਸ਼ਾਮ ਨੂੰ ਧੋਈਦੇ ਹੁੰਦੇ ਹੁਣ ਅਸੀਂ। ਜਦੋਂ ਦੁਪਹਿਰ ਦੀ ਰੋਟੀ ਖਾ ਕੇ ਸ਼ਾਮ ਨੂੰ ਧੋਈਦੇ। ਇੱਧਰ ਪਰ ਬੱਦਲ ਆਉਂਦਾ ਪਿਆ ਆ। ਦੇਖੋ ਜੀ ਕਰੇਲੇ ਮੇਰੇ ਹੋ ਆ ਮੇਰੇ ਕਰੇਲੇ, ਇਹਦੇ 'ਚ ਮੈਂ ਪਾਏ ਆ ਅਚਾਰ ਪਾਏ ਆ, ਪਿਆਜ਼ ਪਾਏ ਪੰਜ ਸੱਤ ਕੁ, ਅਚਾਰ ਇੰਨਾ ਨਹੀਂ ਪਾਇਆ, ਥੋੜ੍ਹਾ ਹੀ ਪਾਇਆ। ਤੇ ਵਿੱਚ ਪਾਤਾ ਮੈਂ ਤਿੰਨ ਕੁ ਕਲੀਆਂ ਲਸਣ ਦੀਆਂ ਪਾਈਆਂ। ਹੋਰ ਮੈਂ ਕੀ ਪਾਇਆ? ਹੋਰ ਫੇਰ 'ਚ ਮਿਰਚਾਂ ਪਾਤੀਆਂ, ਫਿਰ ਗਰਮ ਮਸਾਲਾ ਪਾਤਾ, ਨਮਕ ਪਾਤਾ, ਹਲਦੀ ਪਾਤੀ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਈਆਂ, ਐਵੇਂ ਥੋੜ੍ਹੀਆਂ ਜਿਹੀਆਂ। ਇਹ ਵੀ ਹੋ ਗਿਆ ਸਾਡਾ ਕੰਮ। ਆ ਜਾਓ, ਖਾ ਲਓ ਸਾਰੇ ਜਾਣੇ। ਆਇਆ ਜੀ ਮੇਰੀ ਅੱਜ ਰੋਟੀ ਦੀ ਰੂਟੀਨ, ਨਾਲ ਦਹੀਂ ਆ, ਨਾਲ ਹੈਗੇ ਕਰੇਲੇ, ਨਾਲ ਹੈਗੀ ਰੋਟੀ। ਉਹ ਆਹ ਦੇਖੋ ਨਹਿਰ, ਅੱਜ ਇੰਨਾ ਕੁ ਮੀਂਹ ਪਿਆ, ਇੰਨਾ ਕੁ ਮੀਂਹ ਪਿਆ, ਨਹਿਰ ਚੱਲ ਪਈ। ਓਏ ਹੋਏ ਹੋਏ।
ਇੰਨਾ ਵੀ ਨਹੀਂ ਪਿਆ।
ਮੰਮੀ।
ਨਹੀਂ, ਇੰਨਾ ਵੀ ਨਹੀਂ ਅਮਨ ਮੀਂਹ ਪਿਆ।
ਨਹੀਂ, ਮੀਂਹ ਪਿਆ ਉਦਾਂ, ਕਾਫੀ ਮੀਂਹ ਪੈ ਗਿਆ।
ਤੇਜ਼ ਪਿਆ, ਕੋਈ ਜਾਣੀ ਹਿਸਾਬ ਦਾ ਹੀ ਪਿਆ।
ਹਾਂ, ਦੇਖਿਆ ਕਿੰਨਾ ਮੀਂਹ ਪਿਆ। ਅਸੀਂ ਜਾਂਦੇ ਪਏ ਆ ਮਜਾਰੀ ਤੱਕ। ਮਜਾਰੀ ਤੋਂ ਕੀ ਲੈਣਾ ਆ? ਬੀ ਸੁੱਟਣ ਚੱਲੇ ਆ, ਪਤਾ ਨਹੀਂ ਲੈਣਾ ਆ, ਇਹਨੂੰ ਪਤਾ, ਮੈਨੂੰ ਨਹੀਂ ਪਤਾ। ਮੈਂ ਉੱਤੇ ਨਾਲ ਤੁਰੀ ਹਾਂ ਮੱਕੀ ਦਾ ਬੀ। ਮੈਂ ਨਾਲ ਤੁਰੀ ਹਾਂ, ਪਤਾ ਲੈਣ ਤੁਰੀ ਹਾਂ, ਪਤਾ ਨਹੀਂ, ਮੈਨੂੰ ਨਹੀਂ ਹਿਸਾਬ ਦਾ। ਮੈਂ ਤਾਂ ਉੱਤੇ ਨਾਲ ਚੱਲੀ ਹਾਂ। ਹਾਏ ਹਾਏ, ਫੋਨੇ ਕੋ ਉੱਡਣ ਚ ਆਉਂਦਾ ਆ। ਆ ਲਿਆ ਜੀ ਮੈਂ ਸਮਾਨ, ਫੇਰ ਸੁਆ। ਵੀ ਅਵਨੀਤ ਦੇ ਪਾਪਾ ਪੁੱਛ ਲਿਆ ਹੈਂ? ਅਵਨੀਤ ਦੇ ਪਾਪਾ ਪੈਪਸੀ ਪੀਂਦਾ ਪਿਆ ਆ। ਆਹ ਦੇਖੋ, ਵਾਓ, ਹਰੇ ਭਰੇ ਖੇਤ। ਝੋਨਾ ਲੱਗ ਗਿਆ ਲੋਕਾਂ ਦਾ, ਲੋਕਾਂ ਝੋਨਾ ਲੱਗ ਗਿਆ। ਭੂਆ ਹੋਣਾਂ ਦਾ ਝੋਨਾ ਅਜੇ ਰਹਿੰਦਾ, ਲੱਗਾ ਹੀ ਨਹੀਂ। ਉਹਨਾਂ ਨੂੰ ਪਨੀਰੀ ਨਹੀਂ ਮਿਲਦੀ, ਪਨੀਰੀ ਖਤਮ ਹੋ ਗਈ ਕਹਿੰਦੇ। ਹੈ ਨਾ ਅਵਨੀਤ ਦੇ ਪਾਪਾ? ਆਹ ਸੜਕ ਦੇਖੋ, ਤੁਹਾਨੂੰ ਦਿਖਾਉਂਦੀ ਮੈਂ ਕਿੰਨੀ
ਹੈਗੀ ਪਨੀਰੀ ਜੀ।
ਆਹ ਸੜਕ ਤੇ ਨਾ ਬੰਦਾ ਜਿਹੜਾ ਆ ਜਾਵੇ, ਉਹਦੀ ਲਾਈਫ ਸੈੱਟ ਆ। ਝੂਟੇ ਮਿਲਦੇ ਉਹਨੂੰ। ਆ ਦੇ, ਆ ਦੇ, ਆ ਦੇ।
ਚੱਲ ਬੰਦ ਕਰ।
ਹੈਂ? ਇੱਥੇ ਤਾਂ ਪ੍ਰੋਗਰਾਮ ਸੀਗਾ ਇੱਕ ਦਿਨ, ਅਵਨੀਤ ਦੇ ਪਾਪਾ ਨੇ ਨਾ ਮੈਨੂੰ ਲੈ ਕੇ ਨਹੀਂ ਆਇਆ। ਆ ਪੈਪਸੀ ਲੱਗਾ ਆ ਪੀਣ। ਚੜ ਗਈ, ਚੜ ਗਈ ਤੇਰੇ ਸੰਦੇ ਨੂੰ।
ਚੜ੍ਹ ਨਹੀਂ ਗਈ।
ਹਾਂ।
ਨਜ਼ਰ ਲੱਗ ਗਈ।
ਮੇਰੀ ਕਾ ਨਜ਼ਰ ਲੱਗ ਚੱਲ ਅਵਨੀਤ ਦੇ ਪਾਪਾ, ਮੈਂ ਪੀਂਦੀ ਨਾ ਵਾਸਤਾ ਨਾ।
ਪੀ ਪੂ ਕੇ ਕਹਿੰਦੀ, ਪੀ ਪੂ ਕੇ ਮੈਂ ਕਿਹੜਾ ਪੀਂਦੀ ਆ ਕਹਿੰਦੀ।
ਮੈਂ ਪੀਂਦੀ ਨਹੀਂ ਹੈਗੀ, ਮੈਂ ਤਾਂ ਜਸਟ ਉੱਤੇ ਉਹ ਖਾ।
ਇੱਧਰ ਵੀਡੀਓ ਬਣਨੀ ਨਾਲ ਤੇਰੀ।
ਆ ਦੇ ਕਿੰਨੀ ਸੋਹਣੀ ਬਣਦੀ ਵਾਓ, ਤੂੰ ਤਾਂ ਚਮਕਦਾ।
ਸੂਰਜ ਦੇ ਆਪੋਜ਼ਿਟ ਬਣਾਈਦਾ ਹੁੰਦਾ।
ਆ ਲੈ, ਓ ਵਾਓ, ਆ ਦੇ ਕਿੰਨੀ ਸੋਹਣੀ ਬਣਦੀ ਆ ਦੇ। ਆ ਹੈਗੇ ਆ ਕੰਨੇ ਕਮਾਦੀ। ਇਹ ਕਰ ਪਈ ਉਹ।
ਨਹੀਂ, ਮੈਨੂੰ ਲੱਗਦੀ ਥੋੜੀ ਥੋੜੀ।
ਨਾ, ਤੇਰੇ ਕੋ ਆ ਕੇ ਪੈ ਗਈ। ਮੈਂ ਪਹਿਲਾਂ ਐਨ ਵਧੀਆ ਪੀਸ ਸੀਗਾ ਮੇਰਾ ਦਿਮਾਗ ਦਾ। ਨਾ ਤੇ ਮਨ ਵਾਲਾ ਨਹੀਂ ਕਰਨੀ ਅੱਜ ਚੱਲ ਨਹੀਂ ਕਰਨੀ, ਮੈਂ ਨਹੀਂ ਕਰਨੀ ਪੈਣੀ ਗੱਲ ਕੀ ਕਰਨਾ। ਆਹ ਦੇਖੋ ਪੰਜਾਬ ਦੇ ਪਿੰਡ। ਜੀ ਅਬੂ ਲੱਗੀ ਮੈਂ ਕੰਮ ਕਰਾਉਣ, ਇਹ ਸਕੂਲੇ ਗਈ ਨਹੀਂ। ਅਭੀ ਹੈਲੋ ਤਾਂ ਕਰੋ।
Hello guys.
ਤੇ ਆ ਲੱਗੀ ਉਹ ਆ ਨਾ ਰੱਖਿਆ ਪੈ।
ਨਵੀਂ ਪੈਨਸਲ।
ਹਾਂ ਹਾਂ।
ਹੈਪੀ ਦੀਵਾਲੀ ਜਾਣੀ।
ਹਾਂ ਹਾਂ।
ਐ ਇਹਦਾ ਤਾਂ ਕੋਈ ਦਿੱਤਾ ਹੀ ਨਹੀਂ।
ਇਹਦਾ ਦਿੱਤਾ ਨਹੀਂ। ਤੇ ਇਹਨੂੰ ਮੈਂ ਲੱਗੀ ਹੁਣ ਹੋਮਵਰਕ ਕਰਾਉਣ। ਮੈਂ ਵੀ ਨਹਾ ਧੋ ਕੇ ਰੈਡੀ ਹੋ ਗਈ ਸੀਗੀ। ਹਾਏ, ਪਤਾ ਬਸ ਹੋ ਜਾਂਦੀ ਆ ਗਰਮੀ ਦੇ ਨਾਲ। ਅੱਜ ਮੀਂਹ ਪਿਆ, ਮੀਂਹ ਪਏ ਦਾ ਕੋਈ ਫਾਇਦਾ ਨਹੀਂ ਹੋਇਆ, ਐਦਾਂ ਹੀ ਸੀਗਾ ਬਸ, ਠੀਕ ਹੈ ਠਾਕ। ਮੀਂਹ ਉਹ ਤਾਂ ਪਿਆ ਬਹੁਤ ਸ਼ਰਾਟੇਦਾਰ ਆ, ਪਰ ਉਹ ਸਾਡੇ ਚੋਮੂ ਪਿਆ ਆ। ਚੋਮੂ ਵਿਚਾਰੇ ਦੇ ਫੇਰ ਕੀੜੇ ਪੈ ਗਏ, ਕਿਆ ਕਰੀਏ, ਹਟਦਾ ਹੀ ਆ ਤੇ ਚੱਲ ਜਾਂਦਾ, ਮਿੱਟੀ ਦੇ ਵਿੱਚ ਚੱਲ ਜਾਂਦਾ। ਭਾਈ ਇੱਧਰੋਂ ਆਵਾਜ਼ ਨਹੀਂ, ਹਵਾ ਪੈਂਦੀ ਹੁਣ। ਉਹ ਬਾਬੂ ਨੂੰ ਵੈਰੀ ਗੁੱਡ ਮਿਲੀ ਆ। ਤੇ ਕੀ ਕਹਿਣ ਲੱਗੀ ਸੀਗੀ ਮੈਂ? ਸੱਚ ਚੱਲ ਜਾਂਦਾ, ਤਾਰਾਂ ਤੂਰਾਂ ਨਹੀਂ ਆ, ਫਿਰ ਫਸਾ ਕੇ ਉੱਥੋਂ ਫਸ ਫੁਸ ਕੇ ਆ ਜਾਂਦਾ ਆ। ਅਵਨੀਤ ਦਾ ਪਾਪਾ ਆਇਆ ਸੀਗਾ, ਅਸੀਂ ਚੱਲ ਗਏ ਸੀ, ਫੇਰ ਅਸੀਂ ਗਏ ਆ, ਹੁਣ ਬੀਜ ਪੁੱਛਣ ਗਏ ਸੀਗੇ। ਹੁਣ ਪਤਾ ਨਹੀਂ ਮੈਨੂੰ, ਉਹਨੂੰ ਪਤਾ, ਉਹ ਦੁਕਾਨ ਤੇ ਗਿਆ, ਮੈਂ ਨਹੀਂ ਗਈ।
ਮੈਨੂੰ ਆਹ ਨੰਬਰ ਮਿਲਿਆ।
ਇੱਥੇ ਘੱਟ ਆ ਪੰਜਾਂ ਤੋਂ ਦੋ ਤਿੰਨ ਨੰਬਰ ਲੈ ਕੇ ਆਏ। ਹਾਂ, ਵੈਰੀ ਗੁੱਡ, ਵੈਰੀ ਗੁੱਡ ਮਿਲੀ ਹੋਇਆ ਅਬੂ ਨੂੰ। ਸਹੀ ਆ, ਸੇਮ ਕਰਨਾ ਆ।
ਹੋਮਵਰਕ ਤਾਂ ਕਿਤੇ ਦਿੱਤਾ ਹੀ ਨਹੀਂ।
ਹੈਂ?
ਹੋਮਵਰਕ।
ਉਹ ਆ ਦੇਖ, ਸੇਮ ਹੋਮਵਰਕ ਆ ਦੇ ਮੈਮ ਨੇ ਦਿਆ ਹੁਆ ਹੈ ਇਹ ਤਾਂ ਸੇਮ। ਟਿਊਸ਼ਨ ਵਾਲੀ ਕਾਪੀ ਚੱਕ ਲੈ ਕੇ ਉੱਤੇ ਨਾਲ ਮੈਂ ਕਰਾਵਾਂ ਤੈਨੂੰ ਗੱਲ ਅੱਜ। ਤੇ ਅਵਨੀਤ ਦੇ ਪਾਪਾ ਗਏ ਉਹ ਆ ਦੂਆ ਕਰਨ, ਟਰੈਕਟਰ ਲੈ ਕੇ ਗਿਆ। ਹੈਂ? ਉਹ ਪਏ ਆ ਭਾਂਡੇ ਧੋਣੇ ਨੂੰ, ਅਰੇ ਮੈਂ ਇਹਨੂੰ ਪੜਾਉਂਦੀ ਪਈ ਆ। ਆ ਕਾਜਾ ਪਾਣੀ ਵੀ ਕੋਲ ਰੱਖਿਆ ਪ੍ਰੋਟੀਨ। ਹੈਂ? ਤੇ ਪ੍ਰੋਟੀਨ ਮਿਲੇ ਤੈਨੂੰ, ਰੋਟੀ ਖਾਂਦੀ ਹੈ ਨਹੀਂ ਆ। ਇਹ ਵੀ ਨਲਾਈ ਮੈਂ, ਇਹਨੂੰ ਵੀ ਨਲਾਤਾ, ਮੈਂ ਆਪ ਵੀ ਨਹਾ ਲਈ।
ਇੱਕ ਕਾਪੀ ਇਹ ਨਹੀਂ ਨਾ ਤੰਗ ਕਰਦੇ ਰਹਿੰਦੇ ਰੋਜ਼ ਹੀ।
ਤੈਨੂੰ ਜ਼ਿਆਦਾ ਹੀ ਤੰਗ ਕਰਦੇ ਕੁਛ? ਹੈਂ?
ਟੈਂਕੀ ਦੇ ਵਿੱਚ ਸਾਰਾ ਪਾਣੀ ਨਿਕਲਦਾ।
ਉਹ ਟੈਂਕੀ ਭਰ ਗਈ। ਉਹ ਟੈਂਕੀ ਦਾ ਨਾ ਇੱਕ ਦਿਨ ਹਵਾ ਆਈ ਸੀਗੀ, ਹਵਾ ਦੇ ਨਾਲ ਨਾ ਉਹਦਾ ਢੱਕਣ ਉੱਡ ਗਿਆ। ਫਿਰ ਉੱਤੇ ਜਿਹੜਾ ਉਹ ਨਹੀਂ ਹੁੰਦਾ ਲੁਆਂਡਾ ਲੋਂਡਾ ਲੁਆਂਡਾ ਲੁਆਂਡਾ, ਆਹੋ ਫੇਰ ਉੱਤੇ ਮਾਰਿਆ, ਉੱਤੇ ਪੱਥਰ ਰੱਖੇ ਹੋਏ, ਮੈਂ ਤਾਂ ਇੱਟਾਂ ਰੱਖੀਆਂ ਆ।
ਮੰਮਾ ਨੂੰ ਆਂਦਾ।
ਆਹੋ ਲੁਆਂਡਾ। ਉਹ ਫਿਰ ਉਹ ਇਹਦਾ ਟੀਕਾ ਲਵਾਉਣਾ ਸੀਗਾ ਅੱਜ ਕੁੱਤੇ ਦੇ, ਉਹ ਫਿਰ ਦੂਆ ਹੋ ਗਿਆ, ਡਾਕਟਰ ਹੀ ਨਹੀਂ ਆਇਆ ਹੈਗਾ। ਇਹਦੇ ਫੇਰ ਦੂਏ ਕੀੜੇ ਪੈ ਗਏ ਆ। ਪਹਿਲਾਂ ਵੀ ਉਸੇ ਜਗ੍ਹਾ ਤੇ ਪਏ ਸੀ, ਹੁਣ ਫੇਰ ਉਸੇ ਜਗ੍ਹਾ ਤੇ ਪੈ ਗਏ। ਟੀਕਾ ਹੁਣ ਕਹਿੰਦਾ ਸਵੇਰ ਨੂੰ ਲਾਉਂਗਾ। ਇੱਕ ਘੁੰਮਦਾ ਬਹੁਤ ਆ ਇਹ, ਤਾਂ ਕਰਕੇ ਟੀਕੇ ਲੱਗ ਗਏ ਇਹਦੇ ਹੁਣ।
ਮੰਮਾ, ਇਹ ਕੁੱਤਿਆਂ ਦੇ ਨਾਲ ਘੁੰਮਣ ਫਿਰਨ ਜਾਂਦਾ।
ਤੂੰ ਤਾਂ ਕਹਿੰਦੀ ਮੇਰੇ ਮੋਤੀ ਕੁਛ ਨੀ ਲੱਗਦਾ, ਮੈਂ ਨੀ ਇਹ ਦੀਦੀ ਦੂਦੀ ਹੈਂ।
ਇਹ ਤਾਂ ਕੁੱਤਿਆਂ ਨਾਲ ਖੇਲਣ ਜਾਂਦਾ ਹੋਣਾ।
ਆਹੋ ਜਾਂਦਾ ਹੀ ਆ। ਅੱਜ ਆਹ ਮਸੀਹ ਤੇ ਕਹਿ ਕਹਿ ਕੇ ਪਵਾਈ ਆ, ਨਹੀਂ ਤਾਂ ਪਾਉਂਦੀ ਨਹੀਂ ਸੀਗੀ। ਆ ਨੀਲੀ ਜਿਹੀ ਬਨੈਣ ਇਹਦੀ ਪਾਉਂਦੀ ਨਹੀਂ, ਗਰਮੀ ਬਹੁਤ ਮੰਨਦੀ ਆ, ਕਿਆ ਕਰੀਏ, ਹੈ ਨਾ ਆਬੂ? ਹੂੰ। ਰਬੜ ਕਿੱਥੇ ਆ?
ਨਹੀਂ, ਰਬੜ ਨਹੀਂ, ਰੇਜ਼ਰ।
ਆਹੋ ਰੇਜ਼ਰ, ਰਬੜ, ਹਾਂ ਰੇਜ਼ਰ।
ਡੀ ਫਟਾਫਟ ਬਣ ਗਿਆ।
ਹੁਣ ਫੇ
ਮੈਂ ਕਿਆ ਕਰਾਂ?
ਹੈ ਨਹੀਂ ਉਹ ਚ, ਦੇਖ ਤਾਂ ਹੈ ਨਹੀਂ।
ਨਹੀਂ ਨਹੀਂ।
ਦੇ ਕੇ ਕਿਹਨੂੰ ਆਈ ਆ?
ਮੇਰੇ ਛੋੜ ਸਕੂਲੇ ਛੱਡਿਆ ਹੀ।
ਸਕੂਲੇ ਕਿੱਥੇ ਛੱਡੇ ਆਈ ਦੱਸ, ਕਿਸੇ ਨੇ ਲਈ ਹੋਊਗੀ।
ਨਹੀਂ।
ਹਾਂ।
ਮੈਂ ਕੰਮ ਕਰਦੀ ਸੀਗੀ ਨਾ, ਜਦ ਗਲਤ ਹੋ ਗਿਆ ਸੀਗਾ ਨਾ, ਫਿਰ ਮੈਂ ਰੇਜ਼ਰ ਕਰਦੀ ਸੀਗੀ, ਜਦ ਸਾਡਾ ਰਾਉਂਡ ਆਇਆ ਫਿਰ ਮੈਂ ਭੁੱਲ ਗਈ।
ਹਾਂ। ਹਾਂ। ਹਾਂ।
ਫਿਰ ਮੈਂ ਕਿਹਾ ਕੀ ਕਰਾਂ?
ਹੁਣ ਦੇਖਦੀ ਆ, ਹੋਰ ਕੀ ਕਰਨਾ ਆ ਦੱਸ। ਰੇਜ਼ਰ ਰੋਜੇ ਗੁਆਦੀ ਰਹਿੰਦੀ, ਹੁਣ ਮੈਂ ਇਹਨੂੰ ਕਿੱਥੋਂ ਰੋਜੇ ਲੱਭ ਲੱਭ ਕੇ ਦੇਈ ਜਾਵਾਂ, ਅੱਗੇ ਹੈ ਨਹੀਂ ਹੈ। ਹੁਣ ਜੇ ਨਾ ਹੋਈ ਫੇਰ ਮੈਂ ਦੱਸ ਕਿਆ ਕਰਾਂ। ਰੱਖਦੀ ਤਾਂ ਹੁੰਦੀ, ਉਦਾਂ ਦੇਖਦੀ ਆ, ਰੱਖੀਆਂ ਤਾਂ ਹੁੰਦੀਆਂ ਆ। ਦੇਖੋ ਜੇ ਮਿਲ ਜਾਵੇ ਤਾਂ ਇੱਕ ਅੱਧੀ। ਮੈਨੂੰ ਲੱਗਦਾ ਸ਼ਾਰਪਨਰ ਜ਼ਿਆਦਾ ਉਹ ਭਾਈ ਨੇ ਪਾਤੇ ਸੀਗੇ ਜਿੱਥੋਂ ਮੈਂ ਲੈਂਦੀ ਹੁੰਦੀ ਇਕੱਠਾ ਹੀ ਸਮਾਨ, ਜਦੋਂ ਇਹਨੂੰ ਲੈਂਦੀ ਨਾ ਦੂਏ ਦਾ ਸਕੂਲ ਦਾ, ਜਦ ਕਾਪੀਆਂ ਕਿਤਾਬਾਂ ਲੈਂਦੇ ਹੀ ਆ ਜਦ। ਹਾਂ, ਹੈ ਨਹੀਂ। ਮਿਲ ਗਈ? ਚੱਲ ਸ਼ੁਕਰ ਆ। ਹੈ ਨਹੀਂ ਆ, ਖਾਲੀ ਲਿਫਾਫਾ, ਖਾਲੀ ਲਿਫਾਫਾ। ਇਹ ਚ ਹੁੰਦੀਆਂ ਰੇਜ਼ਰ। ਮਿਲ ਗਈ? ਚੱਲ ਸ਼ੁਕਰ ਆ, ਜੇ ਖਤਮ ਹੋ ਗਈਆਂ, ਹੈ ਹੀ ਨਹੀਂ ਹੁਣ।
ਹੁਣ ਵੀ ਪਤਾ ਗਈ।
ਹੋਰ ਆਹੀ ਆ ਲਾਸਟ, ਹੈ ਹੀ ਨਹੀਂ ਹੁਣ। ਇਹ ਸਾਂਭ ਕੇ ਰੱਖ ਲੈ, ਫਿਰ ਲੈ ਕੇ ਆਉਂਗੀ ਨਵੀਆਂ। ਹੋਰ ਹੈ ਹੀ ਨਹੀਂ ਹੁਣ, ਮੈਂ ਕਿਆ ਕਰਾਂ।
ਮੰਮਾ, ਲੋਕ ਆਪਣੇ ਦੇ ਵਿੱਚ ਪਾ ਲਵਾਂ।
ਹੋਰ ਕੀ, ਪੱਖੇ ਦੀ ਹਵਾ ਸਿੱਧੀ ਪੈਂਦੀ। ਮੈਂ ਹੁਣ ਬਲੌਗ ਸਟਾਰਟ, ਮਤਲਬ ਕਿ ਹੁਣ ਮੈਂ ਬਲੌਗ ਸਟਾਰਟ ਕੀਤਾ ਆ ਸ਼ਾਮ ਨੂੰ। ਸਵੇਰ ਦਾ ਜਿਹੜਾ ਬਲੌਗ ਸੀਗਾ ਉਹ ਲੰਘ ਗਿਆ ਇੱਥੇ। ਫਿਰ ਮੈਂ ਸੋਚ ਕੇ ਅਸੀਂ ਕੰਮ ਕੁਮ ਕੀਤਾ, ਕਰੇਲੇ ਕਰੂਲੇ ਬਣਾਏ, ਕਰੇਲੇ ਕਰੂਲੇ ਬਣਾ ਕੇ ਫਿਰ ਅਸੀਂ ਸੋ ਗਏ। ਹਾਏ ਇੱਥੇ ਖੁਰ ਖੁਰ ਹੁੰਦੀ।
ਮੰਮਾ, ਦੇਖੋ ਕਲੇ।
ਪਤਾ ਨਹੀਂ ਕੀ
ਕਲੇ।
ਇਹਨੂੰ ਅੱਗ ਲਾ ਪਰੇ ਕਲੇ ਕਲੂ ਨੂੰ। ਤੇ ਫੇਰ ਅਸੀਂ ਸੋ ਗਏ ਕਰੇਲੇ ਕਰੂਲੇ ਬਣਾ ਕੇ ਰੋਟੀ ਪਾਣੀ ਖਾ ਕੇ। ਅਵਨੀ ਦੇ ਪਾਪਾ ਨੇ ਆ ਰੋਟੀ ਵਿਚਾਰੇ ਨੇ ਖਾਧੀ ਨਹੀਂ, ਅੱਜ ਆਇਆ ਹੀ ਨਹੀਂ ਉਹ। ਪਹਿਲੀ ਗੱਲ ਜੇ ਆਇਆ ਆ ਤਾਂ ਉਹ ਰੋਟੀ ਨਹੀਂ ਖਾਧੀ। ਅੱਛਾ, ਟੈਂਕੀ ਬੰਦ ਕਰਤੀ।
ਮੰਮਾ, ਲੇਜ਼ ਦਾ ਪੈਕਟ ਖੋਲੋ।
ਆਹੋ, ਖਾ ਲਓ ਗਾਇਸ, ਖਾ ਲਓ, ਲੇਜ਼ ਖਾ ਲਓ।
ਖੋਲੋ। ਗਾਇਸ, ਸਾਡੇ ਕੋਲ ਇੱਕ ਦੋ ਪੌਪਕਾਰਨ ਦੇ ਪੈਕਟ ਪਏ ਆ, ਦੋ।
ਤੇ ਖਾਣੇ ਦਾ ਤੇ ਰੋਟੀ ਤੋਂ ਬਾਅਦ ਖਾਈਦੇ ਹੁੰਦੇ ਅਸੀਂ ਤਾਂ।
ਉਹ ਵੀ।
ਇਹ ਤਾਂ ਇਹਨੇ ਲੈ ਕੇ ਆਈ ਸੀਗੀ, ਫਿਰ ਮੈਂ ਕਿਹਾ ਇਹ ਖਾ ਲੈਂਦੀ ਆ ਇਦਾਂ ਦੇ।
ਰੋਟੀ।
ਫਿਰ ਇਹ ਸਕੂਲ ਤੋਂ ਆਈ ਸੀ, ਫਿਰ ਰੋਂਦੀ, ਕਹਿੰਦੀ ਮੈਂ ਚੀਜ਼ ਨਹੀਂ ਰੱਖੀ, ਚੀਜ਼ ਨਹੀਂ ਰੱਖੀ, ਏਦਾਂ ਕਰਦੀ ਸੀਗੀ। ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਮੈਂ ਲਿਆ ਆਈ ਲਟਰਮ ਫਟਰਮ ਜਿਹਾ। ਮੈਂ ਕੀ ਗੱਲ ਕਰਦੀ ਸੀ?
ਲਟਣਾ ਨਹੀਂ।
ਆਹੋ, ਫਿਰ ਅਸੀਂ ਸੋ ਗਏ। ਫਿਰ ਮੈਂ ਉਸ ਤੋਂ ਬਾਅਦ ਉੱਠੀ, ਉੱਠ ਕੇ ਫਿਰ ਮਾੜਾ ਜਿਹਾ ਸ਼ਹਿਰ ਨੂੰ ਗਈ ਅਵਨੀਤ ਦੇ ਪਾਪਾ ਸ਼ਹਿਰ ਨੂੰ ਜਾ ਜੂ ਕੇ।
ਆ ਦੇਖੋ।
ਫਿਰ ਮੈਂ ਹੁਣ ਨਹਾ ਧੋ ਕੇ ਹੁਣ ਸ਼ਾਮ ਨੂੰ ਬਲੌਗ ਸਟਾਰਟ ਕੀਤਾ ਆ।
ਮੰਮੀ ਨੇ।
ਸਾਰੀ ਦਿਹਾੜੀ ਏਦਾਂ ਲੰਘ ਜਾਂਦੀ ਫਰੀ ਫਰੀ ਚ, ਵਿਹਲੇ ਵਿਹਲੇ। ਹੁਣ ਬਸ ਅਵਨੀਤ ਦੇ ਪਾਪਾ ਬਿਜ਼ੀ ਆ ਥੋੜੇ ਕੁ ਜਿਹੇ, ਹੁਣ ਜੇ ਫਰੀ ਹੋਊਗਾ ਫੇਰ ਬਸ ਸਾਡਾ ਟੂਰ ਹੀ ਆ। ਫਿਰ ਉਸ ਤੋਂ ਬਾਅਦ ਜਾਵਾਂਗੇ ਘੁੰਮਣ।
ਆਹ ਦੇਖ, ਅੰਦਰ ਨੂੰ ਗਈ
ਹੈਂ, ਤੂੰ ਇੱਥੇ ਕਾ ਮੰਜਾ ਢਾ ਲਿਆ ਹੈਂ?
ਅੰਦਰ ਨੂੰ ਗਈ ਆ। ਫੋਨ ਕਰੂੰਗੀ।
ਉਹ ਕੱਲੀ ਹੱਥ ਬਹਿ, ਤੂੰ ਤਲਾਕ ਲੈ ਲਿਆ ਸਾਤੋਂ? ਕਰਦੀ ਆ, ਫੋਨ ਕਰ ਲਵਾਂ, ਫੇਰ ਮੈਂ ਕਰਦੀ ਤੁਹਾਨੂੰ ਗੱਲ। ਆ ਇਹਨੂੰ ਕਰਨੇ ਦਿੱਤੇ ਹੁਣ ਐਡ ਪਲੱਸ ਸਮ।
5, 6, 7, 8, 1, 2, 3, 4, 8, 1, 2, 3, 4, 5, 6, 7, 8।
ਫੇਰ ਲੱਗੀ ਉਹ ਕਰਨ। ਫੋਨ ਲਾਇਆ ਸੀਗਾ ਭੂਆ ਨੇ, ਫੋਨ ਨਹੀਂ ਚੱਕਿਆ। ਪਤਾ ਨਹੀਂ, ਪਹਿਲਾਂ ਆਇਆ ਸੀਗਾ, ਫਿਰ ਮੈਂ ਕੀਤਾ, ਮੁੜ ਕੇ ਚੱਕਿਆ ਹੀ ਨਹੀਂ। ਉਹ ਕਿੱਦਾਂ ਬੈਠੀ ਆ ਭੂਆ, ਛਿੱਕਾਂ ਲੱਗੀਆਂ ਆ, ਛਿੱਕਾਂ ਲੱਗੀਆਂ ਨੇ, ਹੁਣੇ ਲੱਗੀ।
ਇਹ ਭੂਆ, ਤੇਰੀ ਵੀਡੀਓ, ਤੇਰੀ ਵੀਡੀਓ।
ਕੀ ਤੇਰੀ ਵੀਡੀਓ ਬਲੌਗ ਬਣਦਾ ਗਾ ਤੇਰਾ ਭੂਆ।
1, 2, 3, 4, 5,
ਮੇਰੇ ਫੋਨ ਦੀ ਆ ਕਿ ਬੈਟਰੀ ਡਾਊਨ, ਮਤਲਬ ਥੋੜਾ ਘੱਟ ਆ ਫੋਨ, ਫਿਰ ਮੈਂ ਚਾਰਜਿੰਗ ਤੇ ਲਾ ਲਵਾਂ।
7, 8, 9।
ਲਾਈਟ ਦਾ ਨਹੀਂ ਪਤਾ, ਉਧਰੋਂ ਬੱਦਲ ਆਉਂਦਾ ਪਿਆ ਹੁਣ ਦੇਖੋ। ਚਾਰਜਿੰਗ ਤੇ ਵੀਡੀਓ ਫੋਨ ਲਾ ਲਵਾਂ, ਫੇਰ ਤੁਹਾਨੂੰ ਮਿਲਦੇ ਬਾਅਦ ਚ।
ਹਾਂਜੀ, ਬਾਏ।
ਕਹਿ।
Bye bye.
ਹੋਰ ਕਹਿੰਦਾ ਨਵੀਂ ਤਾਜੀ ਹੈ? ਚੈਨਲ ਸਾਡੇ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਦਬਾ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਪਿਆਰਾ ਜਿਹਾ।
ਨਹੀਂ, ਜਿਹਦੇ ਵਿੱਚ
ਤੇ ਸਾਡੀ ਵੀਡੀਓ ਪੂਰੀ ਦੇਖਿਆ ਕਰੋ।
ਸਮਾਈਲਾਂ ਹੁੰਦੀਆਂ।
ਆ ਜਿਹੜੇ ਵੀ ਸਮਾਈਲਾਂ ਹੁੰਦੀਆਂ, ਅਵਨੀਤ ਕਹਿੰਦੀ ਉਹ ਭੱਬੂ ਬੱਕਰੇ ਭੇਜ ਦਿਆ ਕਰੋ। ਹਾਂ, ਉਹ ਫਿਰ
1, 2, 3, 4।
ਆ ਬੈਠੀ ਆ ਭੂਆ ਜੇ ਹੋਮਵਰਕ ਕਰਦੀ ਆ, ਹੋਇਆ ਨਹੀਂ ਆ। ਭੂਆ ਗਈ ਆ ਮਾੜਾ ਜਿਹਾ ਇੱਥੇ ਪਿੰਡ ਵੱਲ ਨੂੰ। ਬਸ ਮੈਂ ਤਾਂ ਆਪ ਹੋਈ ਆ ਜਾਂ ਸਾਡਾ ਚੋਮੂ ਆ, ਚੋਮੂ ਵਿਚਾਰਾ ਬਿਮਾਰ ਆ।
ਮੰਮਾ, ਤੁਸੀਂ ਭੁੱਲ ਗਏ, ਘੁੰਮਣ ਨਹੀਂ ਜਾਣਾ?
ਹਾਂ, ਕਿੱਥੇ ਘੁੰਮਣ ਜਾਣਾ? ਪਾਪਾ ਨੂੰ ਆਂਦੇ ਫੇਰ ਚੱਲਾਂਗੇ ਸੈਰ ਜੀ ਕਰਨ। ਮੈਂ ਕਹਿੰਦੀ ਸੀ ਕਿ ਮੈਂ ਕਿਹਾ ਚੱਲ ਚੱਲ ਜੀ ਹਨਾ, ਘਰੇ ਬੈਠੇ ਵੀ ਤੂੰ ਤਾਂ ਵਧਾਈ ਜਾਂਦੇ ਤੇ ਤਾਂ ਦੇਖਦੇ ਆ ਹੁਣ ਜਾਵਾਂਗੇ।
ਫਿਰ ਤੁਸੀਂ ਕਹਿੰਦੇ ਸੀਗੇ ਘੁੰਮਣ ਨਹੀਂ ਜਾਣਾ।
ਕੱਲਿਆਂ ਜਾਣਾ?
ਪਾਪਾ ਨੂੰ ਤਾਂ ਲੈਂਦੇ ਖੀਜੂ ਖੀਜੂ ਕਰੀ ਜਾਂਦੇ। ਹਾਂ।
ਬਾਹਰ ਘਰ ਘੁੰਮਣ ਨਹੀਂ ਜਾਣਾ?
ਚੱਲ ਜਾਵਾਂਗੇ।
ਮੰਮਾ, ਜਿੱਥੇ ਮੈਂ ਇੱਕ ਦਿਨ ਗਏ ਸੀਗੇ ਮੈਂ, ਪਾਪਾ, ਤੁਸੀਂ, ਜਿੱਥੇ ਮੁੰਡਾ ਸੀਗਾ ਡਾਂਗ ਉੱਥੇ ਜਾਣਾ।
ਹੂੰ ਹੂੰ ਹੂੰ। ਨਹੀਂ ਆ।
ਹਾਂ।
ਤੂੰ ਕੀ ਕਹਿੰਨੀ ਆ?
ਮੈਂ ਕਿਹਾ ਕੰਮ ਨਹੀਂ ਕਰਦੇ।
ਕੰਮ ਨਹੀਂ, ਤੂੰ ਕਹਿੰਦੀ ਮੈਂ ਕੀ ਸਿੱਖਣੀ ਆ, ਕੀ ਚਲਾਉਣੀ ਆ?
ਗੱਡੀ।
ਹਾਂ, ਗੱਡੀ ਛੱਡ ਕੇ ਸਾਡੇ ਜਹਾਜ਼ ਚਲਾਓ, ਹਨਾ ਵੀ। ਕਹਿੰਦੀ ਮੰਮਾ ਮੈਂ ਗੱਡੀ ਚਲਾਉਣੀ, ਮੈਂ ਗੱਡੀ ਛੱਡ ਕੇ ਮੇਰਾ ਜਹਾਜ਼ ਚਲਾ ਲੈ। ਮੈਨੂੰ ਕੀ ਆ?
ਮੈਨੂੰ ਕੀ ਆ?
ਆਹੋ, ਤੇ ਮੈਨੂੰ ਕੀ ਆ?
ਹਾਂ, ਮੈਨੂੰ ਕੀ ਆ?
ਭਾਂਡੇ ਧੋਣੇ ਆ, ਆਟਾ ਗੁੰਨਣਾ, ਭਾਂਡੇ ਧੋ ਲਓ, ਆਟਾ ਗੁੰਨ ਲਓ, ਬਸ ਆਹੀ ਕੰਮ ਆ। ਰੋਟੀ ਖਾ ਲਓ, ਸੋ ਜਾਓ। ਭਾਂਡੇ ਹੀ ਨਹੀਂ ਮੁੱਕਣ ਜਾਂਦੇ। ਪਹਿਲੀ ਵਾਰ ਭਾਂਡੇ ਧੋ ਲਓ, ਕੱਪੜੇ ਧੋ ਲਓ, ਹੋਰ ਧੋਣੇ ਪੈਣੇ ਆ। ਹੁਣ ਕਿਆ ਕਰੀਏ, ਧੋਣੇ ਆ। ਚੋਮੂ ਸੋ ਗਿਆ ਕਿੰਨੇ ਆਰਾਮ ਨਾਲ ਵਿਚਾਰਾ, ਹਾਏ, ਉਹ ਸੁੱਤਾ ਪਿਆ। ਆ ਦੇਖੋ ਜੀ, ਭਾਂਡੇ ਮੇਰੇ ਧੋ ਹੋ ਗਏ। ਉਹ ਬਾਲਟੀ ਨੂੰ ਪਤਾ ਨਹੀਂ ਕੀ ਹੋਇਆ, ਮੈਂ ਪਾਣੀ ਉੱਥੋਂ ਭਰ ਕੇ ਲੈ ਕੇ ਆਈ, ਮਤਲਬ ਉਹ ਉੱਪਰੋਂ ਸਾਫ ਪਾਣੀ ਆਉਂਦਾ ਨਾ ਟੈਂਕੀ ਦਾ, ਉਹ ਜਿਹੜਾ ਉੱਪਰ ਆ ਉੱਥੋਂ। ਤੇ ਹਾਂ ਹਾਂ ਹਾਂ, ਉਹ ਪਾਣੀ ਉੱਪਰ ਸਾਫ ਆਉਂਦਾ ਤੇ ਉਹ ਬਾਲਟੀ ਜਿਹੜੀ ਆ ਨੀਲੀ ਜਿਹੀ, ਉਹ ਥੱਲੇ ਬਾਲਟੀ ਟੁੱਟ ਗਈ। ਮੈਂ ਉੱਥੋਂ ਪਾਣੀ ਲੈ ਕੇ ਆਇਆ ਤੇ ਪਾਣੀ ਸਾਰਾ ਹੀ ਚੋ ਗਿਆ, ਪਤਾ ਨਹੀਂ ਕਿੱਦਾਂ ਤੇ ਉਹ ਬਾਲਟੀ ਸਾਰੀ ਟੁੱਟ ਗਈ। ਹੁਣ ਮੈਂ ਲੱਗੀ ਇੱਥੇ ਰੀਲ ਬਣਾਉਣ ਇੰਸਟਾਗ੍ਰਾਮ ਤੇ। ਹਾਂ।
ਮੰਮਾ, ਚਾਹ ਦਿਓ।
ਚਾਹ ਦੇ ਬਹਾਨੀ ਆ, ਨਹੀਂ ਹੈਗੀ।
ਮੰਮਾ, ਦੇਖਦੀ ਆ ਮੈਂ।
ਦੇਖ ਲੈ, ਇੰਸਟਾਗ੍ਰਾਮ ਤੇ ਬਣਾਉਣੀ ਆ ਹੁਣ ਮੈਂ। ਮੈਂ ਕਿਹਾ ਰਿੰਗ ਲਾਈਟ ਨੂੰ ਪਹਿਲਾਂ ਮੈਂ ਸਾਫ਼ ਜਿਹੀ ਕਰਾਂ।
ਹੈਗੀ ਆ।
ਖਰਾਬ ਜਿਹੀ ਆ।
ਮੰਮਾ, ਹੈਗੀ ਆ।
ਅੱਛਾ।
ਦੇ ਦੋ ਫਿਰ।
ਗੰਦੀ ਹੋਈ ਹੋ ਮੇਰੀ ਰਿੰਗ ਲਾਈਟ ਵੀ।
ਕੀ ਕਰਾਂ ਮੈਂ ਚਾਹ ਪੀਣ ਨੂੰ?
ਉਹ ਉੱਥੇ ਹਜੇ ਜਾ ਕੇ ਬੈਠ, ਹਜੇ ਹੁਣ ਪੌਪਕੌਰਨ ਜਿਹਾ ਖਾ ਕੇ ਹਟੀ ਐ। ਖੜ ਜਾ,
ਮੰਮਾ, ਦੇ ਦੋ।
ਵੀਡੀਓ ਬਣਾ ਵਰੀ ਤੇ ਪਾਪਾ ਤੇ ਆਏ ਨੀ, ਭੂਆ ਵੀ ਨਹੀਂ ਆਈ ਅਜੇ।
ਮੰਮਾ, ਦੇ ਦੋ ਨਾ।
ਇਹ ਕਹਿੰਦੇ ਮਹਾਰਾਜ ਲੈ ਹੁਣ ਕੁੰਡਾ ਖੋਲੋ, ਆ ਗਿਆ। ਕੰਨ ਖਾਣੇ ਹੁਣ ਦੇਖੀ। ਹਾਂਜੀ ਨਾ ਕੁੰਡਾ ਲਾ ਦਵਾਂ ਮੈਂ। ਆਹ ਉੱਥੇ ਲੱਗੀ ਮੈਂ ਤਾਰ ਜੀ ਲਾਈ ਓ, ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਲਵਾਂ, ਵੀਡੀਓ ਬਣਾਉਣੀ ਆ। ਹਾਂ।
ਆ ਗਿਆ ਕੀਤਾ ਵਾ।
ਤੇ ਮੈਂ ਤਾਰ ਲਾਈ ਓ ਆ।